ਦੇਣ ਦੀ ਲੋੜ ਨਹੀਂ। ਜੇ ਤੁਹਾਨੂੰ ਕਿਸੇ ਗੱਲ ਦਾ ਡਰ ਹੈ ਜਾਂ ਫਿਕਰ ਹੈ, ਫਿਕਰ ਤਾਂ ਹੁੰਦੀ ਹੀ ਹੈ ਕਿ ਨਸ਼ਿਆਂ ਦਾ ਹੈਗਾ, ਪਰ ਡਰ ਨਹੀਂ ਰੱਖਣਾ ਚਾਹੀਦਾ। ਡਰਨ ਦੀ ਕੋਈ ਲੋੜ ਨਹੀਂ, ਕੋਈ ਨਹੀਂ ਕੁਝ ਵਿਗਾੜ ਸਕਦਾ ਲੋਕਾਂ ਦੇ ਇਕੱਠ ਦੇ ਵਿੱਚ। ਜਿਹੜੀ ਚੱਲਿਓ ਸਾਰੇ ਜਿੰਨੇ ਇੱਥੇ ਆਏ ਹੋ, ਘੱਟੋ ਘੱਟ ਜੇ ਉੱਤੇ ਗੱਲ ਜਿਹੜੀ ਭਾਵੇਂ ਚਾਰ ਬੰਦਿਆਂ ਨੇ ਕਰਨੀ ਹੈ, ਪੰਜ ਨੇ ਕਰਨੀ ਹੈ, ਜਿਹੜਾ ਇਕੱਠ ਦਾ ਮਤਲਬ ਪ੍ਰੈਸ਼ਰ ਹੁੰਦਾ ਵੀ ਯਾਰ ਆਹ ਇੰਨੇ ਲੋਕ ਆਏ ਨੇ, ਮਾਵਾਂ ਭੈਣਾਂ, ਤੇ ਪੁਲਿਸ ਵੀ ਨਹੀਂ ਹਟਦੀ, ਫਿਰ ਆਪਾਂ ਨੂੰ ਆਪ ਹਟਾਉਣੇ ਪੈਣੇ ਆ ਜਿਵੇਂ ਹਟਾਉਂਦੇ ਹੁੰਦੇ ਆ। ਇਸ ਲਈ ਸਾਰੇ ਆਪਦੀ ਰਾਏ ਰੱਖੋ, ਕਦੋਂ ਆਪਾਂ ਐਸਐਸਪੀ ਨੂੰ ਮਿਲਣਾ ਹੈ, ਉਹਦੀ ਚਾਰ ਬੰਦਿਆਂ ਦੀ ਕਮੇਟੀ ਬਣਾ ਲਓ। ਫਿਰ ਜਾਇਦਾਦਾਂ ਰੱਖ ਕੇ ਕਰਨੀ ਹੈ ਕੀ ਹੈ, ਪੱਕੇ ਘਰ ਬਣਾ ਕੇ ਕਰਨਾ ਕੀ ਹੈ। ਇਸ ਲਈ ਸਾਰਿਆਂ ਨੂੰ ਬੇਨਤੀ ਹੈ, ਇੱਥੇ ਜੋ ਜੋ ਵੀ ਆਪਣਾ ਤੈਅ ਹੁੰਦਾ, ਐਸਐਸਪੀ ਨੂੰ ਮਿਲਣਾ ਹੈ ਸਵੇਰ ਦਾ ਦਿਨ ਤੱਕ। ਇਸ ਪਿੰਡ ਦੇ ਵਿੱਚ ਲੋਕ ਚੇਤਨ ਨੇ, ਉਸੇ ਪਿੰਡ ਦੇ ਵਿੱਚ ਇਸ ਤਰ੍ਹਾਂ ਨਸ਼ਾ ਵਿਕਦਾ ਹੋਵੇ ਤਾਂ ਆਪਣੇ ਲਈ ਲਾਹਨਤ ਹੈ ਇਹ ਗੱਲ ਦੀ, ਕਿਉਂਕਿ ਭਵਿੱਖ ਹੈ ਆਪਣਾ। ਜੇ ਤੁਹਾਡੇ ਹੋਊਗਾ, ਮੈਨੂੰ ਨਹੀਂ ਪਤਾ ਸੀਗਾ ਵੀ ਅੱਜ ਤੁਸੀਂ ਇਕੱਠ ਰੱਖਿਆ, ਮੈਨੂੰ ਤਾਂ ਹੁਣੀ ਪਤਾ ਲੱਗਿਆ ਪੰਦਰਾਂ ਵੀਹ ਮਿੰਟ ਪਹਿਲਾਂ ਨੰਬਰਦਾਰ ਨੇ ਫੋਨ ਕੀਤਾ ਕੁਲਦੀਪ ਨੇ, ਤਾਂ ਉਦੋਂ ਮਨ ਨੂੰ ਇਸ ਗੱਲ ਤੇ ਤਸੱਲੀ ਹੋਈ ਕਿ ਘੱਟੋ ਘੱਟ Bhaini Bagha ਦੇ।
ਹਾਂਜੀ, ਅੱਜ ਪਿੰਡ Bhaini Bagha ਦੇ ਵਿੱਚ ਵੱਡੇ ਪੱਧਰ ਤੇ ਇਕੱਠ ਕੀਤਾ ਗਿਆ ਹੈਗਾ, ਕਿਉਂਕਿ ਦਿਨ ਬ ਦਿਨ ਜਿਹੜਾ ਚਿੱਟੇ ਦਾ ਨਸ਼ਾ ਵੱਧ ਰਿਹਾ ਹੈਗਾ। ਸਰਕਾਰ ਇਹ ਕਹਿ ਕੇ ਆਈ ਸੀ ਕਿ ਸੱਤਾ ਦੇ ਵਿੱਚ ਵੀ ਹਫ਼ਤਿਆਂ ਦੇ ਹਿਸਾਬ ਨਾਲ ਅਸੀਂ ਨਸ਼ਾ ਇੱਥੇ ਬੰਦ ਕਰ ਦਿਆਂਗੇ, ਪਰ ਇੱਥੇ ਬਹੁਤ ਧੜੱਲੇ ਨਾਲ ਜਿਹੜਾ ਨਸ਼ਾ ਵਿਕ ਰਿਹਾ ਹੈਗਾ। ਲੋਕਾਂ ਦੇ ਪੁੱਤ ਮਾਰੇ ਜਾ ਰਹੇ ਆ, ਜਾਨੀ ਨੁਕਸਾਨ ਹੋ ਰਿਹਾ, ਮਾਲੀ ਨੁਕਸਾਨ ਹੋ ਰਿਹਾ, ਲੁੱਟਾਂ ਖੋਹਾਂ ਹੋ ਰਹੀਆਂ ਨੇ ਤੇ ਬਹੁਤ ਥਾਈਂ ਕਤਲ ਹੋਏ ਨੇ। ਆਪਣੇ ਪਿੰਡ ਤਲਵੰਡੀ ਦੇ ਨਾਲ ਉੱਥੇ ਕਤਲ ਹੋ ਗਏ ਚਿੱਟੇ ਵਾਲੇ ਨੇ, ਪਿਓ ਪੁੱਤ ਘਰੋਂ ਕੱਢ ਕੇ ਮਾਰ ਦਿੱਤੇ ਨੇ ਇੱਕ ਨਿੱਕੀ ਜਿਹੀ ਗੱਲ ਨੂੰ ਲੈ ਕੇ। ਤੇ ਆਪਣੇ ਪਿੰਡ Bhaini Bagha ਦੇ ਵਿੱਚ ਵੀ ਰੋਜ਼ ਦੀਆਂ ਇਹ ਵਾਰਦਾਤਾਂ ਹੁੰਦੀਆਂ ਨੇ ਤੇ ਇਸ ਕਰਕੇ ਪਿੰਡ ਇਕੱਠਾ ਹੋਇਆ ਹੈਗਾ। ਇਹਨੂੰ ਸਖਤ ਐਕਸ਼ਨ ਲਵਾਂਗੇ। ਇੱਕ ਵਾਰੀ ਐਸਐਸਪੀ ਦੇ ਧਿਆਨ 'ਚ ਲਿਆ ਕੇ ਉਸ ਤੋਂ ਬਾਅਦ ਲੋਕ ਲਹਿਰ ਜਿੱਧਰ ਨੂੰ ਕੋਈ ਫੈਸਲਾ ਲਊਗੀ, ਉਸ ਹਿਸਾਬ ਨਾਲ ਅਸੀਂ ਫੈਸਲਾ ਲਵਾਂਗੇ, ਚਾਹੇ ਸਾਨੂੰ ਕੁੱਟ ਕੇ ਸਮਝਾਉਣੇ ਪੈਣ, ਕਿਸੇ ਤਰੀਕੇ ਨਾਲ ਵੀ ਸਾਨੂੰ ਕਰਨਾ ਪਵੇ, ਉਹੀ ਕਰਾਂਗੇ ਅਸੀਂ।
ਪਹਿਲਾਂ ਸਾਰੇ ਦੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। ਮਸਲਾ ਇਹ ਹੈ ਜੀ, ਸਾਡੇ ਪਿੰਡ 'ਚ ਨਸ਼ਾ ਵੇਚਣ ਵਾਲਿਆਂ ਦੀ ਬਹੁਤ ਭਰਮਾਰ ਹੋਈ ਪਈ ਹੈ। ਅੱਠ ਦਸ ਬੰਦਿਆਂ ਦੀ ਸ਼ਨਾਖਤ ਕੀਤੀ ਹੈ ਅਸੀਂ, ਪੰਚਾਇਤ ਨੇ ਤੇ ਸਾਰੇ ਨਗਰ ਨਿਵਾਸੀਆਂ ਨੇ। ਇੱਕ ਬੰਦੇ ਦੇ ਘਰੇ ਵੀ ਗਏ ਸੀ, ਪਰ ਘਰੇ ਗਏ ਉਹਨੇ ਪੈਰ ਤੇ ਪਾਣੀ ਨਹੀਂ ਪੈਣ ਦਿੱਤਾ। ਅੱਜ ਅਸੀਂ ਚੇਤਾਵਨੀ ਵਾਸਤੇ ਇਕੱਠ ਕੀਤਾ ਇਹ। ਕੱਲ੍ਹ ਨੂੰ ਅਸੀਂ ਕੋਈ ਵੱਡਾ ਐਕਸ਼ਨ ਲਵਾਂਗੇ ਜੇ ਨਾ ਬੰਦੇ ਸੁਧਰੇ। ਬ- ਇੱਕ ਵਜੇ ਸਾਡਾ ਐਸਐਸਪੀ ਸਾਹਿਬ ਨੂੰ ਮਿਲਣਾ, ਉੱਥੇ ਮੀਟਿੰਗ ਆ। ਸਾਰੇ ਨਗਰ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਔਰਤਾਂ, ਬੰਦੇ ਸਾਰੇ ਜਾਣ ਉੱਥੇ।
ਕੀ ਮੰਗ ਕਰਦੇ ਹੋਗੇ?
ਮੰਗ ਤਾਂ ਸਾਡੀ ਇਹੀ ਹੈ ਵੀ ਚਿੱਟਾ ਜਿਹੜਾ ਨਸ਼ਾ ਹੈ ਬਹੁਤ ਘਾਤਕ ਹੈ। ਟੀਕੇ ਲਾ ਲਾ ਸਾਡੇ ਛੋਟੇ ਛੋਟੇ ਜਵਾਕ ਹੈ, ਮਰੀ ਜਾਂਦੇ ਨੇ, ਵੀ ਇਹਨੂੰ ਬੰਦ ਹੋਣਾ ਚਾਹੀਦਾ ਬਿਲਕੁਲ ਇਹ।
ਇਹ ਮਸਲਾ ਬਈ ਸਾਰਾ ਚਿੱਟੇ ਦਾ ਹੈ। ਸਾਡੇ ਪਿੰਡ ਸਰੇਆਮ ਚਿੱਟਾ ਵਿਕਦਾ ਜਮਾਂ ਧੜੱਲੇ ਨਾਲ ਵਿਕਦਾ। ਪੰਦਰਾਂ ਪੰਦਰਾਂ ਵੀਹ ਵੀਹ ਮੁੰਡੇ ਰੱਖੇ ਹੋਏ ਆ। ਸਾਰੇ ਪਿੰਡ ਨੇ ਇਕੱਠ ਹੋ ਇਕੱਠੇ ਹੋ ਕੇ ਇਹ ਇਕੱਠ ਕੀਤਾ ਵੀ ਇਹਨਾਂ ਨੂੰ ਕਹੀਏ, ਇੱਕ ਵਾਰੀ ਚੇਤਾਵਨੀ ਦੇਤੀ, ਇਹ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਮਿਲਦੇ ਆ। ਉਸ ਤੋਂ ਬਾਅਦ ਨਹੀਂ ਅਸੀਂ ਅਗਲੀ ਕਾਰਵਾਈ ਪਿੰਡ ਵਾਲੇ ਲੋਕ ਆਪ ਕਰਨਗੇ। ਜੇ ਸਾਤੋਂ ਕੁੱਟਿਆ ਗਿਆ ਅਸੀਂ ਕੁੱਟਾਂਗੇ, ਵੱਢੇ ਗਏ ਵੱਢਾਂਗੇ, ਜਿਵੇਂ ਵੀ ਹੋਇਆ ਅਸੀਂ ਉਵੇਂ ਹੀ ਕਰਾਂਗੇ।